ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਾਜਵਿੰਦਰ ਸਿੰਘ ਕਾਲੇਕੇ Punjab Dialogue channel ਤੇ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ 31 ਮਈ ਹੋ ਗਈ ਹੈ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਕੱਲ 1 ਜੂਨ ਨੂੰ ਆਖਰੀ ਪੜਾਅ ਦੇ ਵਿੱਚ ਪੰਜਾਬ ਦੇ ਵਿੱਚ ਲੋਕ ਸਭਾ ਲਈ VOTING ਹੋਣੀ ਹੈ। VOTING ਤੋਂ ਪਹਿਲਾਂ ਅੱਜ ਥੋੜੀ ਚਰਚਾ ਕਰਦੇ ਹਾਂ ਪੰਜਾਬ ਦੇ ਚੁਣਾਵੀ ਮਾਹੌਲ ਦੀ ਕਿ ਕਿਸ ਤਰ੍ਹਾਂ ਦੇ ਮੁਕਾਬਲੇ ਪੰਜਾਬ ਦੀਆਂ ਸਾਰੀਆਂ ਲੋਕ ਸਭਾ ਸੀਟਾਂ ਤੇ ਇਸ ਵਕਤ ਦਿਖਾਈ ਦੇ ਰਹੇ ਹਨ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ 13 ਲੋਕ ਸਭਾ ਸੀਟਾਂ ਨੇ ਤੇ ਲਾਸਟ 2019 ਦੀ ਜਿਹੜੀ ਲੋਕ ਸਭਾ ਇਲੈਕਸ਼ਨ, ਜਨਰਲ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਬਹੁਤਾਤ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਨੇ 8 ਸੀਟਾਂ ਜਿੱਤੀਆਂ ਸੀਗੀਆਂ ਇਹਦੇ ਵਿੱਚੋਂ, ਤੇ SAD ਮਤਲਬ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਦੋ ਦੋ ਸੀਟਾਂ ਆਈਆਂ ਸੀ ਤੇ ਇੱਕ ਸੀਟ ਆਮ ਆਦਮੀ ਪਾਰਟੀ ਦੇ ਹਿੱਸੇ ਆਈ ਸੀ। ਸੋ ਅੱਜ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਥੋੜਾ ਪਿਛਲੇ ਵਾਰ ਨਾਲੋਂ ਅਲੱਗ ਕਿਸਮ ਦਾ ਮਾਹੌਲ ਹੈ। ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਦੋ ਧਿਰੀ ਮੁਕਾਬਲੇ ਜ਼ਿਆਦਾਤਰ ਹੁੰਦੇ ਰਹੇ ਨੇ, ਪਰ ਇਸ ਵਾਰ ਮੋਸਟਲੀ ਚੌਕੋਨੇ ਮੁਕਾਬਲੇ ਪੰਜਾਬ ਦੇ ਵਿੱਚ ਹੈ, ਕਿਸੇ ਕਿਸੇ ਜਗ੍ਹਾ ਪੰਜ ਕੋਨੇ ਮੁਕਾਬਲੇ ਵੀ ਦੇਖਣ ਨੂੰ ਮਿਲ ਸਕਦੇ ਹਨ। ਸਾਰੀਆਂ ਮੁੱਖ 13 ਸੀਟਾਂ ਤੇ ਸਾਰੀਆਂ ਸੀਟਾਂ ਤੇ ਮੁੱਖ ਜਿਹੜਾ ਮੁਕਾਬਲਾ ਹੈ, ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਾਲੇ ਨਜ਼ਰ ਆ ਰਿਹਾ ਹੈ। ਆਮ ਆਦਮੀ ਪਾਰਟੀ ਕਿਉਂਕਿ ਪੰਜਾਬ ਦੀ ਸੱਤਾਧਾਰੀ ਧਿਰ ਹੈ, ਸੱਤਾਧਾਰੀ ਧਿਰ ਕੋਲੇ ਆਪਣੇ ਸਾਧਨ ਹੁੰਦੇ ਨੇ, ਆਪਣਾ ਇੱਕ ਉਹਦਾ ਤਾਮਝਾਮ ਹੁੰਦਾ ਤੇ ਇੱਕ ਆਪਣੀ ਸਮਰੱਥਾ ਹੁੰਦੀ ਹੈ, ਸਾਧਨ ਹੈ, ਤੇ ਇਸ ਕਰਕੇ ਉਹ ਇੱਕ ਮੁੱਖ ਪਾਰਟੀ ਹੈ। ਤੇ ਪੰਜਾਬ ਦੇ ਵਿੱਚ ਜਿਵੇਂ ਆਪਾਂ ਦੇਖੀਏ, ਮੁੱਖ ਵਿਰੋਧੀ ਪਾਰਟੀ ਕਾਂਗਰਸ ਹੈ। ਪਿਛਲੀ ਵਿਧਾਨ ਸਭਾ ਵੇਲੇ ਵੀ ਚਾਹੇ ਸੀਟਾਂ ਘੱਟ ਮਿਲੀਆਂ ਤੇ ਪਰ ਜਿਹੜੀ ਮੁੱਖ ਵਿਰੋਧੀ ਧਿਰ ਹੋਣ ਕਾਰਨ ਕਾਂਗਰਸ ਦਾ ਪੰਜਾਬ ਵਿੱਚ ਅੱਛਾ ਆਧਾਰ ਹੈ ਤੇ ਮੁੱਖ ਮੁਕਾਬਲਾ ਕਰਦੀ ਹੋਈ ਕਾਂਗਰਸ ਨਜ਼ਰ ਆ ਰਹੀ ਹੈ। ਪਰ ਕਈ ਸੀਟਾਂ ਦੇ ਉੱਤੇ ਅਲੱਗ-ਅਲੱਗ ਪਾਰਟੀਆਂ ਦਾ ਵੀ ਜ਼ੋਰ ਹੈ। ਜਿਸ ਤਰ੍ਹਾਂ ਆਪਾਂ ਦੇਖੀਏ ਤਾਂ BJP Gurdaspur, Hoshiarpur, Ludhiana, ਇਹਨਾਂ ਫਿਰੋਜ਼ਪੁਰ, ਇਹ ਤਿੰਨ ਚਾਰ ਸੀਟਾਂ ਉੱਤੇ ਕਾਫੀ ਮੁਕਾਬਲੇ ਵਿੱਚ ਹੈਗੀ ਹੈ। ਤੇ ਇਸੇ ਤਰ੍ਹਾਂ ਹੀ ਸੰਗਰੂਰ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਬਹੁਤ ਸਖਤੀ ਨਾਲ ਮੁਕਾਬਲਾ ਦੇ ਰਹੇ ਨੇ। ਤੇ ਖਡੂਰ ਸਾਹਿਬ ਸੀਟ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹ ਮੁਕਾਬਲੇ ਦੇ ਵਿੱਚ ਨੇ, ਮੇਨ ਮੁਕਾਬਲੇ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਫਰੀਦਕੋਟ ਦੇ ਵਿੱਚ ਅਗਰ ਦੇਖੀਏ ਤਾਂ ਆਪਣੇ ਸਰਬਜੀਤ ਸਿੰਘ ਮਲੋਆ, ਜਿਹੜੇ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹ ਮੁਕਾਬਲੇ ਦੇ ਵਿੱਚ ਹੈਗੇ ਨੇ। ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਬਹੁਤ ਧਿਰੀ ਮੁਕਾਬਲੇ ਹੋਣੇ ਨੇ ਤੇ ਦੇਖਦੇ ਹਾਂ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ ਤੇ ਕਿੰਨਾ ਵੋਟ ਪ੍ਰਤੀਸ਼ਤ ਲੈ ਕੇ ਜਾਂਦੀ ਹੈ।
ਮੇਨ ਪਾਰਟੀਆਂ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਅਕਾਲੀ ਦਲ ਬਾਦਲ ਤੇ ਆਪਣਾ ਬੀਜੇਪੀ, ਚਾਰ ਮੇਨ ਪਾਰਟੀਆਂ ਚੁਣਾਵ ਲੜ ਰਹੀਆਂ ਨੇ। ਹਾਲਾਂਕਿ ਅਕਾਲੀ ਦਲ ਦੀ ਇਸ ਵਾਰ ਥੋੜ੍ਹੀ ਸਥਿਤੀ ਡਾਵਾਂਡੋਲ ਹੈ ਤੇ ਇਸ ਤੋਂ ਇਲਾਵਾ ਹੋਰ ਛੋਟੀਆਂ ਪਾਰਟੀਆਂ ਜਿੱਦਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਬਹੁਜਨ ਸਮਾਜ ਪਾਰਟੀ, ਇੰਡੀਪੈਂਡੈਂਟਸ ਤੇ ਹੋਰ ਬਹੁਤ ਸਾਰੇ ਜਿਹੜੇ ਹੈ ਕੈਂਡੀਡੇਟ ਹੈਗੇ ਆ, ਚੋਣ ਲੜ ਰਹੇ ਹੈਗੇ ਆ। ਇਹ ਤਾਂ ਹੈਗੀ ਇੱਕ ਮੋਟੀ-ਮੋਟੀ ਸਥਿਤੀ ਕਿ ਮੇਨ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਹੈ, ਪਰ ਕੁਝ ਅੱਧਾ ਦਰਜਨ ਸੀਟਾਂ ਦੇ ਉੱਤੇ ਜਿਹੜੇ ਵੱਖ-ਵੱਖ ਕੈਂਡੀਡੇਟ ਮੁਕਾਬਲੇ ਦੇ ਵਿੱਚ ਜਾਂ ਕਹਿ ਲਓ ਉਹਨਾਂ ਦਾ ਐਜ ਵੀ ਕਈ ਸੀਟਾਂ ਦੇ ਉੱਤੇ ਹੈਗਾ। ਉਹ ਡਿਸਕਸ਼ਨ ਜਿਹੜੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਕਰਾਂਗੇ, ਜਦੋਂ ਆਪਾਂ ਸੀਟ ਦਰ ਸੀਟ ਗੱਲਬਾਤ ਕਰਾਂਗੇ ਕਿ ਕਿਹੜੀ ਸੀਟ ਦੇ ਉੱਤੇ ਮੇਨ ਮੁਕਾਬਲਾ ਕਿਹੜੀ-ਕਿਹੜੀ ਪਾਰਟੀ ਦਾ ਹੈ। ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ ਅੱਜ ਜਾਂ ਕੱਲ੍ਹ ਦੇ ਵਿੱਚ ਵੀਡੀਓਜ਼ ਪਾ ਦਿੱਤੀਆਂ ਜਾਣ, ਕਿਉਂਕਿ ਉਸ ਤੋਂ ਬਾਅਦ ਤੇ ਕੱਲ੍ਹ VOTING ਹੋ ਜਾਣੀ ਹੈ। ਉਸ ਤੋਂ ਬਾਅਦ ਫਿਰ ਆਪਾਂ ਆਪਣਾ ਜਿਹੜਾ ਸਾਡਾ ਜਿੰਨੀ ਵੀ ਜਾਣਕਾਰੀ ਇਕੱਠੀ ਕਰਕੇ ਸੂਤਰਾਂ ਤੋਂ ਜਾਂ ਪਰਸਨਲੀ ਜਾ ਕੇ ਜਾਂ ਕਿਸੇ ਨਾਲ ਗੱਲਬਾਤ ਕਰਕੇ ਹਰ ਇੱਕ ਸੀਟ ਦੀ ਇਕੱਠੀ ਕੀਤੀ ਹੈ, ਤਾਂ ਇੱਕ ਤਰ੍ਹਾਂ ਦਾ ਛੋਟਾ ਜਿਹਾ ਐਗਜ਼ਿਟ ਪੋਲ ਆਪਣੇ ਵੱਲੋਂ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਕਿਹੜੀ ਸੀਟ ਦੇ ਉੱਤੇ ਕਿਹੜਾ ਕੈਂਡੀਡੇਟ ਬਾਜੀ ਮਾਰ ਰਿਹਾ ਹੈ। ਦੋਸਤੋ, ਇੱਕ ਅੱਜ ਦੀ ਵੀਡੀਓ ਦੇ ਵਿੱਚ ਮੇਨ ਜਿਹੜੀ ਮੈਂ ਗੱਲ ਕਰਨ ਜਾ ਰਿਹਾ, ਉਹ ਹੈਗਾ ਇਸ ਵਾਰ ਦੀ ਜਿਹੜੀ ਫਾਈਟ ਹੈਗੀ ਹੈ, ਉਹ ਕਈ ਗੱਲਾਂ ਤੋਂ ਅਲੱਗ ਹੈਗੀ ਆ, ਖਾਸ ਹੈਗੀ ਆ। ਜਿਸ ਤਰ੍ਹਾਂ ਕਿ ਬੀਜੇਪੀ ਇਸ ਵਾਰ ਪੰਜਾਬ ਦੇ ਵਿੱਚ ਬਹੁਤ ਮਜ਼ਬੂਤੀ ਨਾਲ ਲੜ ਰਹੀ ਹੈ। ਬੀਜੇਪੀ ਪੰਜਾਬ ਦੇ ਵਿੱਚ ਅਲਾਇੰਸ ਦੇ ਵਿੱਚ ਹੋ ਕੇ ਇੱਕ ਦੋ ਸੀਟਾਂ ਜਿੱਤ ਜਾਂਦੀ ਸੀ, ਬਟ ਉਹ ਇਸ ਵਾਰੀ ਪਹਿਲੀ ਗੱਲ ਤਾਂ ਇਹ ਆ, ਉਹ ਇਕੱਲਿਆਂ ਚੋਣ ਲੜ ਰਹੀ ਹੈ। ਦੂਸਰਾ, ਜੋ ਬੀਜੇਪੀ ਦਾ ਪੂਰੇ ਆਲ ਇੰਡੀਆ ਦੇ ਵਿੱਚ ਮਾਡਲ ਚੱਲਦਾ ਹੈ ਆਪਣਾ ਧਰੁਵੀਕਰਨ ਦਾ, ਜਿਵੇਂ ਆਪਣਾ ਧਰਮ ਦੇ ਆਧਾਰ ਤੇ ਕਹਿ ਸਕਦੇ ਹਾਂ, ਧਰੁਵੀਕਰਨ ਕਰਕੇ ਹਿੰਦੂ ਵੋਟਰ ਨੂੰ ਆਪਣੇ ਇੱਕ ਨੱਕੇ ਵਿੱਚ ਦੀ ਲੰਘਾਉਣਾ ਤੇ ਬਾਕੀ ਦੀ ਵੋਟ ਜਿਹੜੀ ਹੈ ਸਾਰੀਆਂ ਪਾਰਟੀਆਂ ਦੇ ਵਿੱਚ ਉਹਨੂੰ ਸਪਲਿਟ ਕਰ ਦੇਣਾ, ਇਹ ਪਾਲਿਸੀ ਲੈ ਕੇ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ। ਤੇ ਪੰਜਾਬ ਦੇ ਵਿੱਚ ਇਹ ਪਾਲਿਸੀ ਅੱਜ ਤੱਕ ਸਫਲ ਨਹੀਂ ਹੋਈ ਸੀ, ਕਿਉਂਕਿ ਪੰਜਾਬ ਦੇ ਵਿੱਚ ਚਾਹੇ ਉਹ ਹਿੰਦੂ ਹੈ, ਚਾਹੇ ਕੋਈ ਹੋਰ ਵੋਟਰ ਹੈ, ਉਹਨੇ ਕਦੇ ਧਰਮ ਦੇ ਆਧਾਰ ਤੇ ਅੱਜ ਤੱਕ ਵੋਟ ਨਹੀਂ ਕੀਤੀ ਸੀ। ਪਰ ਇਸ ਵਾਰ ਦਾ ਜਿਹੜਾ ਪੋਲੀਟੀਕਲ ਸੀਨ ਦੇਖ ਕੇ ਲੱਗ ਰਿਹਾ ਹੈ ਕਿ ਪੰਜਾਬ ਦੇ ਵਿੱਚ ਵੀ ਇਹਨਾਂ ਚੀਜ਼ਾਂ ਦਾ ਅਸਰ ਹੈ। ਸੋ ਬੀਜੇਪੀ ਦੀ ਕੋਸ਼ਿਸ਼ ਹੈ ਕਿ ਜਿਹੜੀ ਹਿੰਦੂ ਵੋਟ ਹੈ, ਉਹਨੂੰ ਆਪਣੇ ਵੱਲ ਜ਼ਿਆਦਾ ਤੋਂ ਜ਼ਿਆਦਾ ਕਿਸ ਤਰ੍ਹਾਂ ਕੀਤਾ ਜਾਵੇ ਤੇ ਬਾਕੀ ਜਿਹੜੀ ਵੋਟ ਹੈ ਉਸ ਨੂੰ ਇੱਕ ਜਾਂ ਦੋ ਪਾਰਟੀਆਂ ਉੱਤੇ ਨਾ ਛੱਡ ਕੇ ਮਲਟੀਪਲ ਮੁਕਾਬਲੇ ਬਣਾ ਕੇ ਤੇ ਉਹਨੂੰ ਸਪਲਿਟ ਕੀਤਾ ਜਾਵੇ। ਹੁਣ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇਖਦੇ ਹਾਂ, ਬੀਜੇਪੀ ਨੂੰ ਬਹੁਤ ਉਮੀਦਾਂ ਨੇ। ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਉਹਨਾਂ ਨੂੰ ਲੋਕ ਸਭਾ ਨਾਲੋਂ ਵੀ ਉਹਨਾਂ ਦਾ ਜ਼ਿਆਦਾ ਧਿਆਨ ਜਿਹੜਾ ਹੈਗਾ 2027 ਦੀ ਵਿਧਾਨ ਸਭਾ ਇਲੈਕਸ਼ਨ ਦੇ ਉੱਤੇ ਹੈ। ਉਹ ਇਸ ਵਾਰ ਆਪਣੇ ਬੋਝੇ ਦੇ ਵਿੱਚ ਦੇਖਣਾ ਚਾਹੁੰਦੇ ਨੇ ਕਿ ਕਿੰਨਾ ਕੁ ਭਾਰ ਸਾਨੂੰ ਇਸ ਵਾਰੀ, ਕਿੰਨਾ ਕੁ ਪਿਆਰ ਸਾਨੂੰ, ਕਿੰਨਾ ਸਮਰਥਨ ਜਿਹੜਾ ਹੈਗਾ ਵੋਟਰਾਂ ਵੱਲੋਂ ਸਾਨੂੰ ਮਿਲਦਾ ਹੈਗਾ।
ਕਿਉਂਕਿ ਇੱਕ ਨਜ਼ਰ ਜੇ ਆਪਾਂ ਮਾਰੀਏ ਪੰਜਾਬ ਦੀ ਆਪਣਾ ਧਰਮ ਦੇ ਆਧਾਰ ਤੇ, ਜੇ ਆਪਾਂ ਵੋਟ ਪਰਸੈਂਟੇਜ ਦੀ ਗੱਲ ਕਰੀਏ, ਪੋਪੂਲੇਸ਼ਨ ਦੀ ਗੱਲ ਕਰੀਏ, ਤਾਂ ਪੰਜਾਬ ਦੇ ਵਿੱਚ ਲਗਭਗ 38% ਹਿੰਦੂ ਪੋਪੂਲੇਸ਼ਨ ਹੈ ਤੇ ਲਗਭਗ 57-58% ਸਿੱਖ ਪੋਪੂਲੇਸ਼ਨ ਹੈ। ਮੁਸਲਮਾਨ ਆਬਾਦੀ 2% ਦੇ ਕਰੀਬ, 1.25% ਦੇ ਕਰੀਬ ਆਪਣਾ ਕ੍ਰਿਸਚੀਅਨ ਆਬਾਦੀ ਹੈ ਤੇ ਬਾਕੀ ਬੋਧੀ, ਜੈਨੀ ਅਲੱਗ-ਅਲੱਗ ਮਿਲਾ ਕੇ ਜੇ ਆਪਾਂ 1.5 ਤੋਂ 2% ਬਾਕੀ ਜਿਹੜੀ ਵੋਟ ਹੈ। ਸੋ ਬੀਜੇਪੀ ਦੀ ਕਿਤੇ ਨਾ ਕਿਤੇ ਕੈਲਕੂਲੇਸ਼ਨ ਬਹੁਤ ਸਹੀ ਜਾ ਰਹੀ ਹੈ, ਕਿਉਂਕਿ 38% ਵੋਟ ਸ਼ੇਅਰ ਹੋਣਾ ਇਹ ਅਲੱਗ-ਅਲੱਗ ਹਲਕਿਆਂ 'ਚ ਮੈਟਰ ਕਰਦਾ ਹੈ। ਕਿਸੇ ਜਗ੍ਹਾ ਜਿੱਦਾਂ ਸੰਗਰੂਰ ਮਾਲਵਾ ਵੱਲ ਥੋੜ੍ਹਾ ਜਿਹਾ ਘੱਟ ਹੈਗਾ ਤੇ ਆਪਣਾ ਕੁਝ ਸੀਟਾਂ ਦੇ ਉੱਤੇ, ਦੁਆਬਾ ਮਾਝਾ ਦੇ ਉੱਤੇ ਕਾਫੀ ਜ਼ਿਆਦਾ ਦੇ ਵਿੱਚ ਹਿੰਦੂ ਵੀਰਾਂ ਦੀ ਗਿਣਤੀ ਹੈਗੀ ਹੈ। ਪਰ ਐਟਲੀਸਟ ਜੇ ਤੁਸੀਂ ਦੇਖੋ, ਇੱਕ ਦੋ ਸੀਟਾਂ ਨੂੰ ਐਕਸੈਪਸ਼ਨ ਨੂੰ ਛੱਡ ਕੇ 20-22% ਤੋਂ ਜ਼ਿਆਦਾ ਹਿੰਦੂ ਵੋਟ ਹਰ ਇੱਕ ਸੀਟ ਦੇ ਉੱਤੇ ਹੈ, ਜਿਹਦੇ ਉੱਪਰ ਬੀਜੇਪੀ ਦੀ ਅੱਖ ਹੈ ਕਿ ਸਾਨੂੰ ਹਿੰਦੂ ਵੋਟ ਸਾਰੀ ਦੀ ਸਾਰੀ ਅਸੀਂ ਕਿਸ ਤਰੀਕੇ ਨਾਲ ਲਿਜਾ ਸਕਦੇ ਹਾਂ ਜਾਂ ਮੈਕਸਿਮਮ ਕਿਸ ਤਰੀਕੇ ਨਾਲ ਲਿਜਾ ਸਕਦੇ ਹਾਂ। ਸੋ ਇਸ ਕਰਕੇ ਇਸ ਵਾਰ ਦੀਆਂ ਚੋਣਾਂ ਬਹੁਤ ਦਿਲਚਸਪ ਨੇ, ਕਈ ਨਵੇਂ ਆਯਾਮ ਇਹਨਾਂ ਦੇ ਵਿੱਚ ਘੜੇ ਜਾਣੇ ਹੈ ਤੇ ਵੋਟ ਸ਼ੇਅਰ ਬੀਜੇਪੀ ਇਸ ਵਾਰ ਅੱਛਾ ਖਾਸਾ ਲੈ ਕੇ ਜਾਏਗੀ, ਇਹ ਮੈਨੂੰ ਉਮੀਦ ਹੈ, ਕਿਉਂਕਿ ਜਿੱਦਾਂ ਦਾ ਰੁਝਾਨ ਦੇਖਦੇ ਹਾਂ ਹਿੰਦੂ ਵੋਟਰ ਦੇ ਵਿੱਚ ਇਸ ਵਾਰ ਹੈ ਕਿ ਬੀਜੇਪੀ ਨੂੰ ਵੋਟ ਪਾਈ ਜਾਏ। ਮੇਰਾ ਆਪਣਾ ਪਰਸਨਲੀ ਮੰਨਣਾ ਹੈ ਕਿ ਸ਼ਹਿਰ ਦੀ ਜਿਹੜੀ ਹਿੰਦੂ ਵੋਟ ਹੈ, ਉਹ ਲਗਭਗ 65-70% ਬੀਜੇਪੀ ਨੂੰ ਭੁਗਤਣ ਦੀ ਉਮੀਦ ਹੈ, 10-20% ਕਾਂਗਰਸ ਨੂੰ ਭੁਗਤਣ ਦੀ ਉਮੀਦ ਹੈ ਤੇ ਆਮ ਆਦਮੀ ਪਾਰਟੀ ਨੂੰ ਇਸ ਦਾ ਬਹੁਤ ਖੋਰਾ ਲੱਗ ਰਿਹਾ ਹੈ ਬੀਜੇਪੀ ਦਾ ਸਟਰੋਂਗਲੀ ਲੜਨ ਨਾਲ। ਮਤਲਬ 8-10% ਜੋ ਉਹਨਾਂ ਦੇ ਅਹੁਦੇਦਾਰ ਨੇ, ਜਿਨ੍ਹਾਂ ਦੇ ਪਰਸਨਲੀ ਲਿੰਕ ਨੇ, ਜਿਹੜੇ ਪਾਰਟੀ ਨਾਲ ਜੁੜੇ ਨੇ, ਮੇਰੇ ਹਿਸਾਬ ਨਾਲ ਉਹੀ ਜ਼ਿਆਦਾ ਉਹਨਾਂ ਨੂੰ ਵੋਟ ਕਰਨਗੇ ਆਮ ਆਦਮੀ ਪਾਰਟੀ ਨੂੰ। ਨਹੀਂ ਤਾਂ ਮੈਜੋਰਿਟੀ ਹਿੰਦੂ ਜਿਹੜਾ ਹੈ ਇਸ ਵਾਰ ਬੀਜੇਪੀ ਨੂੰ ਵੋਟ ਕਰਨ ਦੇ ਮੂਡ ਵਿੱਚ ਹੈ। ਸੋ ਇਹ ਅੱਜ ਕੱਲ੍ਹ ਮੋਟਾ-ਮੋਟਾ ਮਾਹੌਲ ਹੈਗਾ ਆ ਤੇ ਕਾਂਟੇ ਦੇ ਮੁਕਾਬਲੇ ਨੇ, ਚਾਰ ਕੋਨੇ ਪੰਜ ਕੋਨੇ ਮੁਕਾਬਲੇ ਨੇ, ਜਿਹਦੇ ਵਿੱਚ ਬਹੁਤ ਈਜ਼ੀਲੀ ਤੁਸੀਂ ਪ੍ਰੈਡਿਕਟ ਨਹੀਂ ਕਰ ਸਕਦੇ ਕਿ ਕਿਹੜੀ ਸੀਟ ਕਿੱਧਰ ਜਾ ਰਹੀ ਹੈ ਜਾਂ ਪੰਜਾਬ ਵਿੱਚ ਕਿਸ ਪਾਰਟੀ ਦੀਆਂ ਕਿੰਨੀਆਂ ਕੁ ਸੀਟਾਂ ਆਉਣਗੀਆਂ। ਤੇ ਉਹਦੇ ਲਈ ਆਪਾਂ ਨੈਕਸਟ ਵੀਡੀਓ ਦੇ ਵਿੱਚ ਜਦੋਂ ਸੀਟ ਦਰ ਸੀਟ ਗੱਲਬਾਤ ਕਰਾਂਗੇ ਤਾਂ ਉਹਦੇ ਵਿੱਚ ਥੋੜ੍ਹੀ ਕਲੈਰਿਟੀ ਆਪਾਂ ਨੂੰ ਵੱਧ ਹੋਰ ਮਿਲੇਗੀ ਕਿ ਕਿਹੜੀ ਸੀਟ ਕਿੱਧਰ ਜਾ ਸਕਦੀ ਹੈ। ਸੋ ਸਮਾਂ ਦੇ ਕੇ, ਆਪਣਾ ਸਾਹਮਣਾ ਦੇ ਕੇ ਤੇ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਚੈਨਲ ਨੂੰ, ਸਾਡੇ ਫੇਸਬੁੱਕ ਪੇਜ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰੋ। ਧੰਨਵਾਦ।